ਸਭ ਤੋਂ ਪਹਿਲਾਂ ਤਾਂ ਮੈਂ ਕੋਟਾਨ ਕੋਟਾਨ ਸ਼ੁਕਰ ਤੇ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਰਦਾ, ਜਿਸ ਮਹਾਰਾਜ ਨੇ ਤਰਸ ਕਰਕੇ ਜੋ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਇੱਕ ਕੁਦਰਤੀ ਆਫਤ, ਇੱਕ ਤਾਂ ਕੁਦਰਤੀ ਆਫਤ, ਇੱਕ ਜਿਹੜੀਆਂ ਹਿੰਦ ਦੀਆਂ ਤੇ ਪੰਜਾਬ ਦੀਆਂ ਸਰਕਾਰਾਂ ਨੇ ਮਿੱਥ ਕੇ ਮਾਝੇ ਨੂੰ ਡੋਬਿਆ, ਉਹ ਇੱਕ ਬਹੁਤ ਵੱਡਾ ਇਹਨਾਂ ਨੇ ਸਾਡੇ ਨਾਲ ਜ਼ੁਲਮ ਕੀਤਾ। ਜਾਣ ਬੁੱਝ ਕੇ ਸਾਡੇ ਜਿਹੜੇ ਬੰਨ੍ਹ ਆ, ਫਲੱਡ ਗੇਟ, ਉਹ ਬੰਨ੍ਹ ਕੇ ਇਹਨਾਂ ਰੱਖੇ, ਉਹ ਟੁੱਟਣ ਕਰਕੇ ਸਾਡੇ ਜਿਹੜੇ ਕਿਰਤੀ ਕਿਸਾਨ, ਉਹਨਾਂ ਦਾ ਬਹੁਤ ਨੁਕਸਾਨ ਹੋਇਆ। ਸੋ ਮੈਂ ਜਿੰਨੀ ਵੀ ਵਿਸ਼ਵ ਭਰ ਦੀ ਸੰਗਤ ਅਕਾਲ ਚੈਨਲ ਦੇ ਨਾਲ ਜੁੜੀ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਗੁਰਦੁਆਰਾ ਯਾਦਗਾਰ ਸ਼ਹੀਦਾਂ ਤਿਆਗ ਅਤੇ ਵਿਰਾਗ ਦੀ ਮੂਰਤ ਬੀਬੀ ਸੁਰਿੰਦਰ ਕੌਰ ਦੇ ਮੁੱਖ ਸਥਾਨ ਤੇ ਜੋ ਇੱਕ ਰਾਹਤ ਕੈਂਪ ਚਲਾਇਆ ਜਾ ਰਿਹਾ, ਤੇ ਜਿਹਨੂੰ ਵੀ ਆਪਾਂ ਦੇਸ਼ ਵਿਦੇਸ਼ ਦੇ ਸਿੰਘਾਂ ਨੂੰ ਬੇਨਤੀ ਤੇ ਅਪੀਲ ਕੀਤੀ, ਉਹ ਸਾਡੇ ਨਾਲ ਉਹਨਾਂ ਨੇ ਤਾਲਮੇਲ ਕੀਤਾ, ਉਹ ਇੱਥੇ ਪਹੁੰਚ ਕੇ ਸੇਵਾ ਆਪਣੇ ਹੱਥੀਂ ਕਰ ਰਹੇ।